ਹਾਂਜੀ, ਸਤਿ ਸ਼੍ਰੀ ਅਕਾਲ ਜੀ। Chahal Canadian YouTube channel ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਜਿਹੜੀ ਉਹ ਸਪੈਸ਼ਲੀ ਨਿਊ ਕਮਰਸ ਲਈ ਹੈ, ਚਾਹੇ ਉਹ ਸਟੂਡੈਂਟ ਜਿਹੜੇ ਨਵੇਂ ਆ ਰਹੇ ਨੇ ਜਾਂ ਫਿਰ ਵਰਕ ਪਰਮਿਟ ਤੇ ਆ ਰਹੇ ਨੇ ਜਾਂ ਫਿਰ ਹੁਣੇ-ਹੁਣੇ ਕੈਨੇਡਾ ਪਹੁੰਚੇ ਨੇ, ਉਹਨਾਂ ਲਈ ਵੀਡੀਓ ਬਹੁਤ ਹੀ ਇਨਫੋਰਮੇਟਿਵ ਹੈ। ਅੱਜ ਮੈਂ ਵੀਡੀਓ 'ਚ ਐਕਸਪਲੇਨ ਕਰਨ ਜਾ ਰਿਹਾ ਕਿ ਕਿੰਨਾ ਖਰਚਾ ਮਹੀਨੇ ਦਾ ਤੁਹਾਡਾ ਆਉਂਦਾ ਹੈ, ਮੰਥਲੀ ਰੈਂਟ ਕਿੰਨਾ ਆਉਂਦਾ ਹੈ ਅਤੇ ਗਰੋਸਰੀ ਦਾ ਖਰਚਾ ਕਿੰਨਾ ਆਉਂਦਾ, ਐਕਸਟਰਾ ਖਰਚਾ ਕਿੰਨਾ ਆਉਂਦਾ। ਮੈਂ ਇਹ ਜਿੰਨਾ ਮੈਨੂੰ ਉਰੇ 3 ਮਹੀਨੇ ਹੋ ਗਏ ਇੱਥੇ ਆਏ ਨੂੰ, ਅਤੇ ਆਪਣਾ 3 ਮਹੀਨੇ ਦਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਾਂਗਾ ਕਿ ਵਾਧੂ ਖਰਚੇ ਕਿੰਨੇ ਨੇ, ਉਹ ਤੁਸੀਂ ਕਿੰਨੇ ਕਰ ਸਕਦੇ ਹੋ ਨਜਾਇਜ਼ ਖਰਚੇ। ਪਰ ਜੇ ਤੁਸੀਂ ਰਹਿਣਾ ਹੋਵੇ ਸਹੀ ਢੰਗ ਨਾਲ ਤਾਂ ਮੰਥਲੀ ਤੁਸੀਂ ਕਿੰਨੇ 'ਚ ਰਹਿ ਸਕਦੇ ਹੋ, ਉਹ ਤੁਹਾਨੂੰ ਮੈਂ ਸਮਝਾਵਾਂਗਾ। ਹਾਂਜੀ, ਜੇ ਗੱਲ ਕਰੀਏ ਰੈਂਟ ਦੀ, ਆਪਾਂ ਸਟਾਰਟਿੰਗ 'ਚ ਰੈਂਟ ਵੀ ਹੈ ਦੋ ਤਰ੍ਹਾਂ ਦਾ ਹੁੰਦਾ, ਇੱਕ ਸ਼ੇਅਰਿੰਗ 'ਚ, ਇੱਕ ਪ੍ਰਾਈਵੇਟ ਰੂਮ। ਪ੍ਰਾਈਵੇਟ ਰੂਮ ਦਾ ਰੈਂਟ ਥੋੜ੍ਹਾ ਅੱਪ ਹੁੰਦਾ, ਸ਼ੇਅਰਿੰਗ 'ਚ ਥੋੜ੍ਹਾ ਸਸਤਾ ਪੈ ਜਾਂਦਾ। ਜੇ ਗੱਲ ਕਰਾਂ ਮੈਂ ਤਾਂ ਮੈਨੂੰ 3 ਮਹੀਨੇ ਹੋ ਗਏ ਮੈਂ ਇੱਥੇ ਪ੍ਰਾਈਵੇਟ ਰੂਮ 'ਚ ਹੀ ਰਹਿ ਰਿਹਾ, ਮੈਂ ਕਿਸੇ ਦੋਸਤ ਨਾਲ ਨਹੀਂ ਰਹਿ ਰਿਹਾ, ਅਤੇ ਜਿਹੜਾ ਮੇਰਾ ਰੈਂਟ ਹੈ ਉਹ ਪੈ ਰਿਹਾ $450, ਜਿਹਦੇ ਵਿੱਚ ਆਪਾਂ ਨੂੰ ਕਿਚਨ, ਵਾਸ਼ਰੂਮ, ਵਾਈਫਾਈ, ਪਾਣੀ ਅਤੇ ਬਿਜਲੀ, ਮਤਲਬ ਯੂਟੀਲਿਟੀ ਸਾਰੀ ਇਨਕਲੂਡਡ ਹੈ। ਠੀਕ ਹੈ, ਇਹ ਆਪਾਂ ਨੂੰ 450 ਜਿਹੜਾ ਰੈਂਟ ਪੈ ਰਿਹਾ। ਮੋਸਟਲੀ ਪ੍ਰਾਈਵੇਟ ਰੂਮ 400 ਤੋਂ ਲੈ ਕੇ ਤੁਹਾਨੂੰ 600 ਤੱਕ ਮਿਲ ਜਾਣਗੇ, ਖਾਸ ਕਰਕੇ ਵਿਨੀਪੈਗ ਦੀ ਗੱਲ ਕਰ ਰਿਹਾ, ਜਿੱਥੇ ਤੁਹਾਨੂੰ ਵਧੀਆ ਰੂਮ ਮਿਲੂਗਾ। ਪਰ ਮੈਨੂੰ ਤਾਂ ਉਹਨਾਂ ਨੇ ਬੈੱਡ ਵੀ ਦਿੱਤਾ ਨਾਲ, ਮੰਨ ਲਓ ਮੈਟਰਸ ਵੀ ਦਿੱਤੇ ਹੋਏ ਨੇ। ਤੁਹਾਨੂੰ ਮੈਂ ਰੂਮ ਵੀ ਦਿਖਾ ਦਾਂਗਾ। ਪਰ ਕਈ ਕੀ ਕਰਦੇ ਨੇ, 400 ਦੇ ਵਿੱਚ ਪ੍ਰਾਈਵੇਟ ਰੂਮ ਦਿੰਦੇ ਨੇ, ਪਰ ਤੁਹਾਡੇ ਮੈਟਰਸ ਹੁੰਦੇ ਨੇ ਉਹ ਤੁਹਾਡੇ ਆਪਣੇ ਹੁੰਦੇ ਨੇ। ਠੀਕ ਹੈ, ਡਿਪੈਂਡ ਕਰਦਾ ਤੁਹਾਡੇ 'ਤੇ ਤੁਹਾਨੂੰ ਕਿੱਦਾਂ ਦਾ ਓਨਰ ਮਿਲਦਾ। ਅਤੇ 400 ਤੋਂ ਲੈ ਕੇ 600 ਦੇ ਵਿੱਚ ਤੁਸੀਂ ਪ੍ਰਾਈਵੇਟ ਰੂਮ ਲੈ ਸਕਦੇ ਹੋ। ਪਰ ਜੇ ਹੁਣ ਆਪਾਂ ਗੱਲ ਕਰੀਏ ਸ਼ੇਅਰਿੰਗ ਦੀ, ਇਹ ਬਹੁਤ ਸਸਤਾ ਪੈਂਦਾ। ਇਹ ਤੁਹਾਨੂੰ ਪਊਗਾ 350 ਤੋਂ ਲੈ ਕੇ 400 ਦੇ ਵਿੱਚ। 350 ਵੀ ਪੈਂਦਾ, 375, ਮੋਸਟਲੀ 350 ਅਤੇ 375 ਦੇ ਵਿੱਚ ਹੀ ਰੈਂਟ ਪੈਂਦਾ ਜੇ ਤੁਸੀਂ ਸ਼ੇਅਰਿੰਗ ਕਰੋਗੇ। ਉੱਥੇ ਘੱਟੋ ਘੱਟ ਜਾਣੇ ਹੋਣਗੇ ਪੰਜ ਜਾਂ ਚਾਰ ਜਾਂ ਛੇ, ਚਾਰ ਤੋਂ ਲੈ ਕੇ ਛੇ ਜਾਣੇ ਹੋਣਗੇ, ਤੁਸੀਂ ਉਹਨਾਂ ਨਾਲ ਸ਼ੇਅਰ ਕਰਨਾ। ਕਿਉਂਕਿ ਉਹ ਕਿਵੇਂ ਤੁਹਾਨੂੰ ਰੂਮ ਮਿਲਦਾ ਸ਼ੇਅਰਿੰਗ ਵਾਲਾ? ਫੇਸਬੁੱਕ 'ਤੇ ਮਾਰਕੀਟ ਪਲੇਸ ਹੁੰਦੀ ਹੈ, ਉੱਥੇ ਜਾ ਕੇ ਤੁਸੀਂ ਸਰਚ ਮਾਰੋਗੇ ਨੀਅਰ ਰੂਮ ਰੈਂਟ ਮੀ, ਤਾਂ ਤੁਹਾਨੂੰ ਨੀਅਰ ਲੋਕੇਸ਼ਨਾਂ ਤੁਹਾਨੂੰ ਸ਼ੋਅ ਹੋ ਜਾਣਗੀਆਂ ਕਿ ਇੱਥੇ ਰੂਮ ਦੇ ਰਹੇ ਨੇ। ਉਹ ਜਿਹੜੇ ਮਿੱਤਰ ਮੇਰੇ ਵਰਗਾ ਹੁੰਦਾ, ਉਹਨਾਂ ਨੇ ਚਾੜ੍ਹਿਆ ਹੁੰਦਾ ਕਿ ਮੰਨ ਲਓ ਮੈਂ ਰੂਮ ਲੈਤਾ ਜਾਂ ਮੈਂ ਪੂਰੀ ਬੇਸਮੈਂਟ ਲੈਤੀ ਆ, ਮੰਨ ਲਓ ਮੈਂ ਬੇਸਮੈਂਟ ਓਨਰ ਤੋਂ ਲੈਤੀ ਹੈ 1500 ਦੇ ਵਿੱਚ, ਜਿਹਦੇ ਵਿੱਚ ਆਪਣੇ ਦੋ ਕਮਰੇ ਨੇ। ਉਹ ਕੀ ਕਰਦੇ ਨੇ, ਮੈਂ ਤੇ 1500 'ਚ ਲੈ ਲਈ, ਪਰ ਮੈਂ ਇਕੱਲਾ 1500 'ਚ ਨਹੀਂ ਪੇ ਕਰ ਸਕਦਾ, ਇਸ ਕਰਕੇ ਮੈਂ ਨਾਲ ਆਪਣੇ ਦੋ ਬੰਦੇ, ਚਾਰ ਬੰਦੇ ਮੈਂ ਹਾਇਰ ਕਰਾਂਗਾ, ਜਿਹਦੇ ਕਰਕੇ ਮੈਨੂੰ 300-300 ਪੈ ਜਾਏਗਾ ਉਹ। ਠੀਕ ਹੈ, ਇਸ ਕਰਕੇ ਇੱਦਾਂ ਹੀ ਇੱਥੇ ਚੱਲਦਾ। ਮੰਨ ਲਓ ਕਈ ਕੀ ਕਰਦੇ ਨੇ, ਪੂਰਾ ਘਰ ਇੱਥੇ ਖਰੀਦ ਲੈਂਦੇ ਨੇ, ਮੰਨ ਲਓ ਰੈਂਟ 'ਤੇ ਲੈ ਲੈਂਦੇ ਨੇ। ਮੰਨ ਲਓ ਜਿਹੜੇ ਇੱਕ ਸਾਲ ਪੁਰਾਣੇ ਨੇ, ਉਹ ਪੂਰਾ ਘਰ ਰੈਂਟ 'ਤੇ ਲੈ ਲੈਂਦੇ। ਉਹਨਾਂ ਨੂੰ ਪਤਾ ਵੀ ਨਵੇਂ ਸਟੂਡੈਂਟ ਆਉਣਗੇ ਜਾਂ ਫਿਰ ਕੋਈ ਵਰਕ ਪਰਮਿਟ ਨਵਾਂ ਬੰਦਾ ਆਊਗਾ। ਮੰਨ ਲਓ ਉਹਨਾਂ ਨੇ ਦੋ ਜਣਿਆਂ ਨੇ ਮਿਲ ਕੇ ਪੂਰਾ ਘਰ ਲੈ ਲਿਆ 2500 ਦੇ ਵਿੱਚ, ਜਿਹਦੇ ਵਿੱਚ ਚਾਰ ਪੰਜ ਕਮਰੇ ਨੇ ਉਹਨਾਂ ਦੇ। ਉਹ ਕੀ ਕਰਨਗੇ, ਉੱਪਰਲੇ ਵਧੀਆ ਜਾਂ ਇੱਕ ਦੋ ਕਮਰੇ ਆਪ ਰੱਖ ਲੈਣਗੇ, ਬਾਕੀ ਕਮਰੇ ਉਹ ਰੈਂਟ 'ਤੇ ਚਾੜ੍ਹ ਦੇਣਗੇ। ਠੀਕ ਹੈ, ਜਿੰਨਾ ਕਰਕੇ ਸ਼ੇਅਰਿੰਗ ਦੇ ਵਿੱਚ ਘੱਟੋ ਘੱਟ 350, 400 ਪੈਂਦਾ। ਇਹ ਹੈ ਤੁਹਾਡਾ ਰੈਂਟ ਸ਼ੇਅਰਿੰਗ ਦਾ, 350 ਤੋਂ 400 ਤੁਸੀਂ ਮੰਨ ਕੇ ਚੱਲੋ, 350 ਹੀ ਮੰਨੋ ਜੇ ਸ਼ੇਅਰਿੰਗ 'ਚ ਤੁਸੀਂ ਰਹਿਣਾ। ਮੈਂ ਸਟੂਡੈਂਟ ਨੂੰ ਇਹੀ ਸਲਾਹ ਕਰਾਂਗਾ ਕਿ ਆਉਣ ਸਾਰ ਤੁਸੀਂ ਸ਼ੇਅਰਿੰਗ ਲਓ, ਕਿਉਂਕਿ ਸਸਤੇ। ਜਿਹੜਾ ਵਰਕ ਪਰਮਿਟ 'ਤੇ ਜਿਨ੍ਹਾਂ ਨੂੰ ਕੰਮ ਮਿਲਿਆ ਹੋਇਆ, ਉਹਨਾਂ ਨੂੰ ਮੈਂ ਪ੍ਰੈਫਰ ਕਰੂੰਗਾ ਕਿ ਪ੍ਰਾਈਵੇਟ ਲਿਓ, ਕਿਉਂਕਿ ਪ੍ਰਾਈਵੇਸੀ ਇੱਕ ਨਾਮ ਦੀ ਵੀ ਚੀਜ਼ ਹੁੰਦੀ ਹੈ ਅਤੇ ਤੁਸੀਂ ਵਧੀਆ ਰਹਿ ਸਕਦੇ ਹੋ ਜੇ ਤੁਹਾਨੂੰ ਆਉਣ ਸਾਰ ਜੋਬ ਮਿਲਦੀ ਹੈ ਤਾਂ। ਹੁਣ ਆਪਾਂ ਗੱਲ ਕਰਦੇ ਹਾਂ, ਰੈਂਟ ਹੋ ਗਿਆ ਤੁਹਾਡਾ, ਹੁਣ ਆਪਾਂ ਗੱਲ ਕਰਦੇ ਹਾਂ ਗਰੋਸਰੀ ਦੀ। ਗਰੋਸਰੀ ਦਾ ਕਿੰਨਾ ਖਰਚਾ ਆਉਂਦਾ? ਜੇ ਮੈਂ ਆਪਣੀ ਗਰੋਸਰੀ ਦੀ ਗੱਲ ਕਰਾਂ, ਮੇਰੀ ਜੋਬ ਹੈਗੀ ਆ ਸਵੇਰੇ 8 ਵਜੇ ਤੋਂ ਲੈ ਕੇ 6 ਵਜੇ ਤੱਕ, ਪਰ ਮੇਰੇ ਵੱਜ ਜਾਂਦੇ ਨੇ 7 ਵੀ ਵੱਜ ਜਾਂਦੇ ਨੇ, ਕਈ ਵਾਰ 8 ਵੀ ਵੱਜ ਜਾਂਦੇ ਨੇ, ਕਈ ਵਾਰ 9 ਵੀ ਵੱਜ ਜਾਂਦੇ ਨੇ। ਮੈਨੂੰ ਟਾਈਮ ਨਹੀਂ ਮਿਲਦਾ ਅਤੇ ਰੋਟੀ ਪਕਾਉਣ ਦਾ, ਇਸ ਕਰਕੇ ਆਪਾਂ ਲਵਾਇਆ ਹੋਇਆ ਟੀਫਨ। ਜਿਹੜਾ ਟੀਫਨ ਚਾਰਜ ਸਿਸਟਮ ਹੈ, ਉਹ ਤੁਹਾਨੂੰ ਮੇਰੇ ਸਮਝਾ ਦਿੰਦਾ। ਵਿਨੀਪੈਗ ਦੇ ਵਿੱਚ ਜੇ ਤੁਸੀਂ ਇੱਕ ਦਾਲ ਲਓਗੇ ਅਤੇ ਪੰਜ ਰੋਟੀਆਂ ਲਓਗੇ ਤਾਂ ਤੁਹਾਨੂੰ $175 ਦੀ ਪਊਗੀ, ਪਲੱਸ ਡਿਲੀਵਰੀ। ਡਿਲੀਵਰੀ ਦਾ ਜੇ ਮੰਨ ਲਓ 4 ਕਿਲੋਮੀਟਰ 'ਤੇ ਦੇਣੀ ਹੈ ਤਾਂ $1 ਲੈਂਦੇ ਹੀ ਲੈਂਦੇ ਨੇ ਇੱਕ ਦਿਨ ਦਾ, ਠੀਕ ਹੈ। ਜੇ ਤੁਸੀਂ 6 ਰੋਟੀਆਂ ਲਓਗੇ ਅਤੇ ਇੱਕ ਦਾਲ ਲਓਗੇ ਤਾਂ 180। ਜੇ ਇੱਕ ਦਾਲ, ਇੱਕ ਸਬਜ਼ੀ ਪਲੱਸ 6 ਰੋਟੀਆਂ ਲਓਗੇ ਤਾਂ $200 ਦੀ ਤੁਹਾਨੂੰ ਪਊਗੀ ਇਹ, ਪਲੱਸ ਡਿਲੀਵਰੀ 210, 220 'ਤੇ, ਮਤਲਬ 220 'ਚ ਤੁਹਾਨੂੰ 6 ਰੋਟੀਆਂ ਪਲੱਸ ਦਾਲ ਸਬਜ਼ੀ ਮਿਲ ਜੂਗੀ। ਪਰ ਮੇਰੀ ਜਿਹੜੀ ਡਾਈਟ ਆ ਉਹ ਲਵਾਈ ਹੋਈ ਹੈ ਮੈਂ 8 ਰੋਟੀਆਂ ਦੀ, ਜਿਹਦੇ ਵਿੱਚ ਇੱਕ ਦਾਲ ਮਿਲਦੀ ਹੈ, ਇੱਕ ਸਬਜ਼ੀ ਮਿਲਦੀ ਹੈ ਅਤੇ ਇੱਕ ਦਹੀਂ ਮਿਲਦੀ ਹੈ, ਪਲੱਸ ਅਚਾਰ ਮਿਲਦਾ ਅਤੇ ਨਾਲ ਸਵੀਟ ਡਿਸ਼ ਮੰਨ ਲਓ ਉਹ ਸੌਂਫ ਦੇ ਤੀ, ਕਦੇ ਗੁਲਾਬ ਜਾਮਣ ਦੇ ਤੀ, ਨਾਲ ਉਹ ਦੇ ਦਿੰਦੇ ਨੇ। ਮੈਨੂੰ ਦੁਪਹਿਰੇ ਉਹ ਟਿਫਨ ਆਪਣਾ ਕੰਪਨੀ 'ਚ ਦੇ ਕੇ ਜਾਂਦੇ ਨੇ। ਚਾਰ ਰੋਟੀਆਂ ਮੈਂ ਆਪੇ ਉੱਥੇ ਖਾ ਲਈਦੀਆਂ ਨੇ, ਚਾਰ ਰੋਟੀਆਂ ਆਪਾਂ ਘਰੇ ਆ ਕੇ ਖਾ ਲਈਦੀਆਂ ਨੇ, ਠੀਕ ਹੈ। ਆਪਣਾ ਲੈਂਦੇ ਨੇ ਉਹ $240 ਵਿੱਚ ਹੀ ਡਿਲੀਵਰੀ, ਕਿਉਂਕਿ ਉਹਨਾਂ ਨੇ 3 ਮਹੀਨੇ ਹੋ ਗਏ ਉਹਨਾਂ ਤੋਂ ਹੀ ਖਾ ਰਿਹਾ। ਪਹਿਲਾਂ ਉਹਨਾਂ ਨੇ ਮੇਰਾ 260 ਕਰੇ, ਪਰ ਹੁਣ ਮੈਨੂੰ 240 ਕਰਤੇ, ਕਿਉਂਕਿ ਉਹ ਕਹਿੰਦੇ ਉਹਨਾਂ ਨੂੰ ਪਤਾ ਹੀ ਪੱਕਾ ਬੰਦਾ ਇਹ ਆਪਾਂ ਤੋਂ ਰੋਟੀ ਲਵਾਉਂਦਾ, ਠੀਕ ਹੈ। ਪਰ ਜਿਹੜੇ ਬੰਦੇ ਸਟੂਡੈਂਟ ਨੇ ਉਹ ਆਉਣ ਸਾਰ ਟਿਫਨ ਨਹੀਂ ਲਵਾਉਣਗੇ, ਉਹ ਗਰੋਸਰੀ ਹੀ ਆਪਣਾ ਗਰੋਸਰੀ ਕਰਕੇ ਖਰੀਦਣਗੇ ਅਤੇ ਆਪਣੀ ਸਬਜ਼ੀ ਪਾਣੀ ਰੋਟੀ ਬਣਾਉਣਗੇ। ਉਹਨਾਂ ਨੂੰ ਸਾਰਾ ਖਰਚਾ ਮੁੱਲ, ਜੇ ਆਪ ਰੋਟੀ ਬਣਾਉਣਗੇ, ਵਧੀਆ ਰੋਟੀ ਪਾਣੀ ਖਾਣ, ਸਿੰਪਲ ਨਹੀਂ ਵਧੀਆ ਖਾਣ, ਮੈਂ ਮਤਲਬ ਪਨੀਰ ਹਫ਼ਤੇ 'ਚ ਇੱਕ ਦੋ ਵਾਰ ਪਨੀਰ ਵੀ ਬਣਾ ਲੈਣਾ। ਜਿਹੜੇ ਵੈਜੀਟੇਰੀਅਨ 'ਚ ਚਿਕਨ ਖਾਂਦੇ, ਨੋਨ ਵੈਜੀਟੇਰੀਅਨ ਚਿਕਨ ਬਣਾ ਲੈਣ ਹਫ਼ਤੇ 'ਚ ਇੱਕ ਦੋ ਵਾਰ, ਤਾਂ ਉਹਨਾਂ ਦਾ ਖਰਚਾ ਆਊਗਾ 200, 250। ਤੁਸੀਂ ਸੋਚ ਰਹੇ ਹੋ ਟੀਫਨ 'ਚ ਵੀ ਫਾਇਦਾ ਵੀ ਟੀਫਨ ਲਵਾ ਲਓ, ਨਹੀਂ, ਇੱਥੇ ਤੁਸੀਂ ਆਪਦੀ ਮਨਪਸੰਦ ਦੀ ਚੀਜ਼ ਖਾ ਸਕਦੇ ਹੋ ਆਪ ਬਣਾ ਕੇ। ਚਾਹੇ ਅੱਜ ਚਿਕਨ ਲਿਆਂਦਾ ਉਹ ਬਣਾ ਲਓ, ਜਿਹੜੇ ਨੋਨ ਵੈਜੀਟੇਰੀਅਨ ਨੇ ਜਿਹੜੇ ਐਗ ਆਮਲੇਟ ਵਗੈਰਾ ਬਣਾ ਲਓ, ਜਿਹੜੇ ਵੈਜੀਟੇਰੀਅਨ ਨੇ ਉਹ ਆਪਣੀ ਫੇਵਰੇਟ ਚੀਜ਼ ਡਿਸ਼ ਬਣਾ ਲਓ, ਕੁਛ ਵੀ ਬਣਾ ਸਕਦੇ ਹੋ ਤੁਸੀਂ ਆਪਣਾ ਆਰਾਮ ਨਾਲ। ਫਿਰ ਵੀ 200-250 ਖਰਚਾ ਤੁਹਾਡਾ ਇੱਦਾਂ ਹੀ ਆ, ਵੱਧ ਨਹੀਂ ਆਵੇਗਾ। 150 ਜੇ ਸਿੰਪਲ ਇਕੱਲੀ ਰੋਟੀ ਦਾਲ ਰੋਟੀ ਸਬਜ਼ੀ ਖਾਓਗੇ ਤੁਹਾਡਾ 150 'ਚ ਵੀ ਸਰ ਜਾਏਗਾ। ਤਾਂ ਆਪਾਂ ਮੰਨ ਕੇ ਚੱਲਦੇ ਹਾਂ $250 ਤੁਹਾਡਾ ਗਰੋਸਰੀ ਦਾ, ਠੀਕ ਹੈ, ਇੱਕ ਬੰਦੇ ਦਾ $250 ਗਰੋਸਰੀ ਦਾ ਹੋ ਗਿਆ, 350 ਜਾਂ 400 ਤੁਹਾਡਾ ਉਹ ਲਾ ਲਓ, ਕੁੱਲ ਮਿਲਾ ਕੇ ਤੁਹਾਡਾ 650 ਤਾਂ ਇੱਥੇ ਹੀ ਹੋ ਗਿਆ, ਠੀਕ ਹੈ, 650 ਇੱਥੇ ਹੋ ਗਿਆ। ਅਤੇ ਹੁਣ ਆਪਣਾ ਐਕਸਟਰਾ ਖਰਚਾ ਮੈਂ ਤੁਹਾਨੂੰ ਦੱਸ ਦਿੰਦਾ। ਹੁਣ ਕਈ ਵੀਰ ਭਰਾ ਸਟੂਡੈਂਟ ਜਦੋਂ ਆਉਣਗੇ, ਨਾਲ ਦੀ ਨਾਲ ਤਾਂ ਗੱਡੀ ਲੈ ਨਹੀਂ ਸਕਦੇ। ਹਾਲੇ ਤਾਂ ਮੈਂ 3 ਮਹੀਨੇ ਹੋ ਗਏ ਮੈਂ ਗੱਡੀ ਨਹੀਂ ਲੈਤੀ, ਮੈਂ ਸਾਈਕਲ 'ਤੇ ਹੀ ਸਾਈਕਲ ਲੈਤਾ ਹੋਇਆ ਅਤੇ ਮੈਂ ਸਾਈਕਲ 'ਤੇ ਹੀ ਜਦੋਂ ਮੈਂ ਜਾਂਦਾ ਜੋਬ, ਕਈ ਵਾਰ ਸਾਈਕਲ 'ਤੇ ਜਾਂਦਾ। ਪਰ ਹੁਣ ਮੇਰਾ ਆਉਣ ਸਾਰ ਮੈਂ 15-20 ਦਿਨ ਮੈਂ ਸਾਈਕਲ 'ਤੇ ਗਿਆ, ਪਰ ਹੁਣ ਉੱਥੇ ਜਿਹੜੇ ਇੰਪਲਾਈਜ਼ ਨੇ ਉਹ ਗੱਡੀਆਂ ਲੈਤੀਆਂ ਨੇ, ਉਹ ਮੈਨੂੰ ਨਾਲ ਪਿਕਅਪ ਕਰ ਲੈਂਦੇ ਨੇ। ਹੁਣ ਇਸ ਕਰਕੇ ਆਪਾਂ ਗੱਡੀ 'ਤੇ ਹੀ ਜਾਂਦੇ ਹਾਂ। ਮੰਡੇ ਮੰਡੇ ਮੈਂ ਜ਼ਰੂਰ ਸਾਈਕਲ ਲੈ ਕੇ ਜਾਂਦਾ, ਠੀਕ ਹੈ, ਮੰਡੇ ਸਾਈਕਲ ਲੈ ਕੇ ਜਾਂਦਾ। ਪਰ ਆਉਣ ਸਾਰ ਤੁਹਾਨੂੰ ਇਹ ਹੈ ਕਿ ਗੱਡੀ ਤੁਸੀਂ ਲੈ ਨਹੀਂ ਸਕਦੇ, ਇਸ ਕਰਕੇ ਬੱਸ ਪਾਸ ਜ਼ਰੂਰ ਬਣਾ ਲਿਓ। ਬੱਸ ਪਾਸ ਜਿਹੜਾ $100 ਦਾ ਬਣ ਜਾਂਦਾ, 100 ਤੋਂ $110 ਦਾ ਬਣ ਜਾਂਦਾ। ਤੁਸੀਂ ਸਟੂਡੈਂਟ ਹੋਵੋਗੇ, ਸਟੂਡੈਂਟ ID card 'ਤੇ 90-85 ਡਾਲਰ ਦਾ ਤੁਹਾਨੂੰ ਮਿਲ ਜਾਣਾ ਮਹੀਨੇ ਦਾ। ਅਤੇ ਉਹ 'ਚ ਬਣਾਉਣ ਦਾ ਫਾਇਦਾ, ਜਿੰਨਾ ਮਰਜ਼ੀ ਘੁੰਮੀ ਜਾਇਓ, ਫਰੀ ਹੁੰਦਾ, ਠੀਕ ਹੈ। $100 ਤੁਹਾਡਾ ਇਹ ਬੱਸ ਪਾਸ ਦਾ ਲਾ ਲਓ, ਕੁੱਲ ਮਿਲਾ ਕੇ ਹੋ ਗਏ 750। ਹੁਣ ਕਈ ਵਾਰ ਕੀ ਹੁੰਦਾ, ਆਉਣ ਸਾਰ ਖਰਚੇ ਬਥੇਰੇ ਨੇ। ਮੰਨ ਲਓ ਤੁਸੀਂ ਡਰਾਈਵਿੰਗ ਲਾਇਸੈਂਸ ਬਣਾਓਗੇ, ਉਹਦੇ $30 ਤਾਂ ਫੀਸ ਉਹਦੀ ਹੈ, $100, $200 ਉਹਦਾ ਲਾ ਲਓ। ਹੁਣ ਸਰ ਇਹ ਐਕਸਟਰਾ ਖਰਚੇ ਜਿਹੜੇ ਉਹ ਲੱਗਦੇ ਰਹਿਣਗੇ ਤੁਹਾਡੇ। ਪਰ ਹਾਂ, ਮੰਨ ਲਓ ਤੁਸੀਂ ਕਈ ਵਾਰ ਘੁੰਮਣ ਫਿਰਨ ਜਾਣਾ ਵੀਕਐਂਡ 'ਤੇ, ਤੁਸੀਂ ਯਾਰਾਂ ਦੋਸਤਾਂ ਨਾਲ ਘੁੰਮਣ ਜਾਣਾ, ਤਾਂ ਤੁਹਾਡਾ ਲਾਜ਼ਮੀ ਹੈ ਕਿ $100, $50 ਤੋਂ ਲੈ ਕੇ $100 ਦਾ ਖਰਚਾ ਹੋਣਾ। ਤਾਂ ਮੋਟਾ ਮੋਟਾ ਹਿਸਾਬ ਲਾ ਲਓ, $200 ਤੁਸੀਂ ਉੱਪਰਲਾ ਖਰਚਾ ਲਾ ਲਓ। ਇੰਜੋਏ ਕਰਨ ਵਾਲਾ ਕਹਿ ਰਿਹਾ ਮੈਂ, ਇਹ ਨਹੀਂ ਕਿ ਨਜਾਇਜ਼ ਹੀ ਉਡਾਈ ਜਾਓ ਤੁਸੀਂ, ਨਜਾਇਜ਼ ਹੀ ਪੈਸੇ, ਉਹ ਨਹੀਂ। ਪਰ ਤੁਸੀਂ ਵੀਕਐਂਡ 'ਤੇ ਜਿੰਨਾ ਮਰਜ਼ੀ ਮਸਤੀ ਕਰ ਲਓ, 200 250 ਡਾਲਰ ਤੋਂ ਵੱਧ ਤੁਹਾਡਾ ਖਰਚਾ ਨਹੀਂ ਆਉਂਦਾ ਮੰਥਲੀ ਦਾ, ਤੁਸੀਂ ਉਹ ਲਾ ਲਓ। 750 ਤੇ 250 ਤੁਹਾਡਾ ਇਹ ਲਾ ਲਓ 1000, $1000 ਦੇ ਵਿੱਚ ਬਾਈ ਤੁਸੀਂ ਪੂਰਾ ਘੈਂਟ ਇੰਜੋਏ ਕਰ ਸਕਦੇ ਹੋ ਵਿਨੀਪੈਗ ਦੇ ਵਿੱਚ। ਇੱਥੇ ਤੁਸੀਂ ਪੂਰਾ ਇਸ ਟਾਈਮ ਵਧੀਆ ਰਹਿ ਸਕਦੇ ਹੋ। ਨੋ ਡਾਊਟ 3-4 ਸਾਲ ਪਹਿਲਾਂ ਬੰਦੇ 500 'ਚ ਪੂਰਾ ਵਧੀਆ ਇੰਜੋਏ ਕਰਦੇ ਸੀ, ਕਿਉਂਕਿ 250 300 300 'ਚ ਕਹਿੰਦੇ ਪ੍ਰਾਈਵੇਟ ਰੂਮ ਮਿਲ ਜਾਂਦਾ ਸੀ 3-4 ਸਾਲ ਪਹਿਲਾਂ। ਹੁਣ ਮਹਿੰਗਾਈ ਹੋ ਗਈ, ਇਸ ਕਰਕੇ ਇੰਨਾ ਰੂਮ ਸਸਤਾ ਨਹੀਂ ਮਿਲਦਾ। 1000 ਤੁਹਾਡਾ ਇਹ ਖਰਚਾ ਤੁਹਾਡਾ ਹੈਗਾ ਸਟੂਡੈਂਟ ਦਾ। ਵਰਕ ਪਰਮਿਟ 'ਤੇ ਆਇਆ ਤਾਂ ਉਹਦਾ ਵੀ ਇੰਨਾ 1000 1200 ਖਰਚਾ ਹੈਗਾ, ਕਿਉਂਕਿ ਉਹਨੇ ਟੀਫਨ ਲਵਾ ਲੈਣਾ। ਇਸ ਕਰਕੇ ਇੰਨਾ ਕੁ ਤੁਹਾਨੂੰ ਮੈਂ ਦੱਸ ਰਿਹਾ। ਬਾਕੀ ਰਹੀ ਗੱਲ ਵੀਕਐਂਡ 'ਤੇ ਕੁਝ ਤੁਸੀਂ ਜਿਹੜੇ ਮੂਵੀ ਦੇਖਣ ਦੇ ਚਾਹਵਾਨ ਨੇ, ਮਹੀਨੇ 'ਚ ਮੰਥਲੀ 'ਚ ਮੂਵੀ ਦੇਖਦੇ ਨੇ, 18-20 ਡਾਲਰ ਦੀ ਟਿਕਟ ਹੈ ਮੂਵੀ ਦੀ, ਉਹ ਤੁਸੀਂ ਦੇਖ ਸਕਦੇ ਹੋ। ਕੋਈ ਹੋਰ ਕੋਈ ਮੰਨ ਲਓ ਫੇਮਸ ਜਗ੍ਹਾ ਘੁੰਮਣੀ ਹੈ, ਕੋਈ ਪਾਰਕ ਫੇਮਸ, ਕੋਈ ਜ਼ੂ ਵਗੈਰਾ ਘੁੰਮਣਾ ਜਾਂ ਕਿਤੇ ਵਿਨੀਪੈਗ ਦੀ ਫੇਮਸ ਜਗ੍ਹਾ ਐਕਸਪਲੋਰ ਕਰਨੀ ਹੈ, ਉਹਦੀ ਟਿਕਟ ਲੱਗਦੀ ਹੈ 18-15 ਡਾਲਰ, ਉਹ ਤੁਸੀਂ ਲਾ ਲਓ। ਐਕਸਟਰਾ ਖਰਚੇ ਨੇ, ਤੁਸੀਂ ਜਿੰਨਾ ਮਰਜ਼ੀ ਵਧਾਈ ਜਾਓ। ਫਰੂਟ ਵਗੈਰਾ ਲੈ ਕੇ ਆਉਂਗੇ, ਫਰੂਟ ਦਾ ਤੁਹਾਡਾ ਮੰਥਲੀ ਦਾ ਮੁਸ਼ਕਿਲ ਨਾਲ $100 ਫਰੂਟ ਦਾ ਲਾ ਲਓ, ਠੀਕ ਹੈ। ਉਹ ਮੈਂ ਤੁਹਾਡਾ ਤਾਂ ਲਾ ਤਾ ਵਿੱਚ ਹੀ 200-250 ਤਾਂ ਹੀ ਕਹਿ ਤਾ ਮੈਂ, ਫਰੂਟ ਵੀ ਵਿੱਚ ਹੀ ਆ ਗਏ। ਕੁੱਲ ਮਿਲਾ ਕੇ $1000 ਤੁਹਾਡਾ ਪੂਰਾ ਵਧੀਆ ਸਰਦਾ। ਅਤੇ ਮੇਰੇ ਵੀਰ ਜਿਹੜੇ ਨਵੇਂ ਸਟੂਡੈਂਟ ਆ ਰਹੇ ਨੇ ਜਾਂ ਵਰਕ ਪਰਮਿਟ 'ਤੇ ਆ ਰਹੇ ਨੇ, ਉਹ ਕਿੰਨੇ ਪੈਸੇ ਲੈ ਕੇ ਆਉਣ, ਉਹ ਤੁਹਾਨੂੰ ਅਗਲੀ ਵੀਡੀਓ 'ਚ ਐਕਸਪਲੇਨ ਕਰਾਂਗੇ ਕਿੰਨਾ ਨਹੀਂ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਗੀ। ਹਾਂ ਸੱਚ, ਇੱਕ ਚੀਜ਼ ਮੈਂ ਭੁੱਲ ਗਿਆ, ਉਹ ਤੁਹਾਨੂੰ ਮੈਂ ਦੱਸਦਾ। ਜਿਹੜੀ ਚੀਜ਼ ਹੈਗੀ ਹੈ ਫੋਨ ਦੀ ਰੈਂਟ, ਜਿਹੜਾ ਤੁਹਾਡਾ ਰੈਂਟ ਹੈ ਉਹ ਤੁਹਾਡਾ 50-60 ਡਾਲਰ ਮੰਥਲੀ ਦਾ ਫੋਨ ਦਾ ਜਾਊਗਾ, 50 ਲਾ ਕੇ ਚੱਲੋ, ਜਿਹਦੇ ਵਿੱਚ ਤੁਹਾਨੂੰ 75 ਤੋਂ 70 75 GB ਆਪਣਾ ਡਾਟਾ ਮਿਲੂਗਾ। ਕਈ ਕੀ ਕਰਦੇ ਨੇ, ਇੱਥੇ ਆ ਕੇ ਆਈਫੋਨ ਲੈ ਲੈਂਦੇ ਨੇ, ਜ਼ੀਰੋ ਪੇਮੈਂਟ ਦੇਣੀ ਹੁੰਦੀ ਹੈ ਅਤੇ ਉਹ ਆਈਫੋਨ ਦੇ ਨਾਲ ਹੀ ਸਿੰਮ ਦਿੰਦੇ ਨੇ ਅਤੇ ਉਹਦੀ ਪੇਮੈਂਟ ਵੀ, ਆਈਫੋਨ ਦੀ ਪੇਮੈਂਟ ਵੀ ਜਾਈ ਜਾਂਦੀ ਹੈ 65 ਕੁ ਡਾਲਰ, 60 ਕੁ ਡਾਲਰ ਦੇ ਵਿੱਚ, ਅਤੇ ਨਾਲ ਸਿੰਮ ਦੀ ਵਿੱਚ ਹੀ ਪੇਮੈਂਟ ਜਾਈ ਜਾਂਦੀ ਹੈ, ਠੀਕ ਹੈ। ਤੁਹਾਡਾ 60 ਕੁ ਡਾਲਰ ਦਾ ਖਰਚਾ ਇਹ ਲਾ ਕੇ ਚੱਲੋ ਫੋਨ ਦਾ, ਠੀਕ ਹੈ। ਤਾਂ ਕੁੱਲ ਮਿਲਾ ਕੇ ਉਹੀ 1000 1100 ਡਾਲਰ ਤੁਹਾਡਾ ਖਰਚਾ। ਅੱਜ ਦੀ ਵੀਡੀਓ ਜੇ ਚੰਗੀ ਲੱਗੀ, ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜ਼ਰੂਰ ਸਬਸਕ੍ਰਾਈਬ ਕਰਿਓ ਵੀਰੋ, ਤੁਹਾਡੇ ਪਿਆਰ ਦੀ ਬਹੁਤ ਲੋੜ ਹੈ। 1000 ਸਬਸਕ੍ਰਾਈਬਰ, ਫਟਾਫਟ 1000 ਸਬਸਕ੍ਰਾਈਬਰ ਕਰ ਦਿਓ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ।